ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਪਨਾ ਸੀਤ ਨੂੰ ਸਟ ਪ੍ਰਵਿੰਦਰ ਸਿੰਘ ਜੁਡੀਸ਼ੀਅਲ ਮਾਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀਗਾ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ ਹੈ 12/2/2024 ਤੱਕ ਦੇ ਸਰ ਕੋਈ ਪੁਲਿਸ ਨੇ ਦੱਸਿਆ ਤਾਂ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ। ਇੱਕ ਸਰ ਐਜ਼ ਅ ਫਤਿਹ ਦੀ ਗੱਲ ਕੀਤੀ ਆਪਾਂ ਕਿ ਇਹ ਵੀ ਸੋਏ ਵੀ ਦੱਸੂਣੇ ਜਾ ਰਿਹਾ ਦੀ ਜਿਹੜੀ ਬੋਰਡ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ 'ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚਾਨੀ ਖੋਈ ਆ ਜਾਬ ਕਿ ਇਧਰ ਦਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ ਜੀ ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਈ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਭਾਨਾ ਸਿੱਧੂ ਨੂੰ ਸਰਪ੍ਰਿੰਦਰ ਸਿੰਘ ਜੁਡੀਸ਼ੀਅਲ ਮਾਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਜੱਸਾਬ ਨੇ ਉਹਨਾਂ ਦਾ ਜੁਡੀਸ਼ਲ ਰਿਮਾਂਡ ਦਾ ਆਰਡਰ ਕੀਤਾ ਹੈ 12/2/2024 ਤੱਕ ਸਰ ਕੋਈ ਪੁਲਸ ਨੇ ਦੱਸਿਆ ਤੋਫੀਸ਼ ਚ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇੱਕ ਸਰ ਐਜ਼ ਅ ਵਕੀਲ ਦੀ ਗੱਲ ਕੀਤੀ ਆ ਬਈ ਇਹ ਵੀ ਸੋਏ ਵੀ ਦੱਸੋ ਨਾ ਜਾ ਰਿਹਾ ਵੀ ਜਿਹੜੀਆਂ ਬੋਰ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਨਹੀਂ ਅਗਰ ਕੋਈ ਹੋਰ ਕੇਸ ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੱਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚਾਨੀ ਖੋਈ ਆ ਜੀ ਆਜਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ ਜੀ